Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਮੁਫਤ ਦੀਆਂ ਸਕੀਮਾਂ, ਸਰਕਾਰ ਬਣਾਉਣ ਦੇ ਲਈ ਮੁਫਤ ਯੋਜਨਾਵਾਂ ਦਾ ਐਲਾਨ। ਸਮੇਂ-ਸਮੇਂ ਦੇ ਵਿੱਚ ਰਾਜਨੀਤਿਕ ਪਾਰਟੀਆਂ, ਕੇਂਦਰ ਦੀ ਵਿੱਚ ਸੱਤਾ 'ਚ ਆਉਣ ਵਾਲੀਆਂ ਰਾਜਨੀਤਿਕ ਧਿਰਾਂ ਤੋਂ ਲੈ ਕੇ ਸੂਬੇ ਦੇ ਵਿੱਚ ਰਾਜ ਕਰਨ ਦੀ ਇੱਛਾ ਨਾਲ ਚੋਣ ਲੜਨ ਵਾਲੀਆਂ ਰਾਜਨੀਤਿਕ ਜਮਾਤ ਦੀਆਂ ਧਿਰਾਂ ਲਗਾਤਾਰ ਇਸ ਤਰ੍ਹਾਂ ਦੀਆਂ ਯੋਜਨਾਵਾਂ ਤੇ ਕੰਮ ਕਰਦੀਆਂ ਨੇ ਕਿ ਅਸੀਂ ਮੁਫਤ ਦਾ ਐਲਾਨ ਕਰੀਏ ਤੇ ਵੋਟਾਂ ਪੱਕੀਆਂ ਕਰੀਏ। ਇਹ ਮਸਲਾ ਸਮੇਂ-ਸਮੇਂ ਗੰਭੀਰਤਾ ਦੇ ਉੱਤੇ ਵਾਚਿਆ ਵੀ ਜਾਂਦਾ। ਚਿੰਤਕ ਲੋਕ, ਚਿੰਤਨ ਕਰਨ ਵਾਲੇ ਲੋਕ, ਜਿਹੜੇ ਗੰਭੀਰ ਨਾਗਰਿਕ ਨੇ ਮੁਲਕ ਦੇ, ਉਹ ਲੋਕ ਇਹਦਾ ਫਿਕਰ ਕਰਦੇ ਨੇ। ਦੇਸ਼ ਦਾ ਦੇਸ਼ ਦੇ ਉੱਤੇ ਅਸਰ, ਸੂਬੇ ਦਾ ਸੂਬਿਆਂ ਦੇ ਉੱਤੇ ਅਸਰ, ਪਰ ਉਹਦੇ ਬਾਵਜੂਦ ਇਹ ਵਰਤਾਰਾ ਰੁਕ ਨਹੀਂ ਰਿਹਾ। ਕਿ ਸੱਤਾ 'ਚ ਆ ਕੇ ਸਿਰਫ ਸੇਵਾ ਕਰਨਾ ਹੀ ਮਕਸਦ ਹੈ ਜਾਂ ਮੁਫਤ ਦੀਆਂ ਸਕੀਮਾਂ ਚਲਾ ਕੇ ਉਹਦੇ ਰਾਹੀਂ ਕੁਝ ਹੋਰ ਇਕੱਤਰ ਵੀ ਕੀਤਾ ਜਾਂਦਾ ਹੈ? ਇਹ ਸਵਾਲ ਇੱਕ ਵਾਰ ਫਿਰ ਕਿਉਂ ਆਪਾਂ ਅੱਜ ਵਾਚ ਰਹੇ ਹਾਂ? ਅੱਜ ਆਪਾਂ ਉਹਦੀ ਨਜ਼ਰਸਾਨੀ ਕਿਉਂ ਕਰ ਰਹੇ ਹਾਂ? ਮਾਨਯੋਗ ਸੁਪਰੀਮ ਕੋਰਟ ਨੇ ਮੁਫਤਖੋਰੀ ਵਾਲੀਆਂ ਯੋਜਨਾਵਾਂ ਦੇ ਉੱਤੇ ਸਵਾਲ ਖੜ੍ਹਾ ਕੀਤਾ ਹੈ। ਮਾਨਯੋਗ ਸੁਪਰੀਮ ਕੋਰਟ ਨੇ ਪੁੱਛਿਆ ਕਿ ਜੇ ਤੁਸੀਂ ਮੁਫਤ ਰੋਟੀ, ਮੁਫਤ ਪਾਣੀ, ਬਿਜਲੀ, ਗੈਸ ਸਭ ਕੁਝ ਦੇਈ ਜਾਓਗੇ, ਫਿਰ ਲੋਕ ਕੰਮ ਕਰਨ ਭੁੱਲ ਜਾਣਗੇ, ਲੋਕਾਂ ਨੂੰ ਕੰਮ ਦੀ ਆਦਤ ਨਹੀਂ ਰਹਿਣੀ, ਤੁਸੀਂ ਰੁਜ਼ਗਾਰ ਕਿਉਂ ਨਹੀਂ ਮੁਹੱਈਆ ਕਰਾਉਂਦੇ? ਮਾਨਯੋਗ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਅਸੀਂ ਦੇਖਦੇ ਹਾਂ ਕਈ ਸੂਬੇ ਘਾਟੇ ਚੱਲ ਰਹੇ ਨੇ, ਉਹਦੇ ਬਾਵਜੂਦ ਉਹ ਮੁਫਤ ਵਾਲੀਆਂ ਯੋਜਨਾਵਾਂ ਲਾ ਰਹੇ ਨੇ। ਇਹ ਪਹਿਲਾ ਮੌਕਾ ਨਹੀਂ, ਇਹ ਤੋਂ ਪਹਿਲਾਂ ਕੇਂਦਰ ਨੂੰ ਵੀ ਉਹ ਸਵਾਲ ਪੁੱਛ ਚੁੱਕੇ ਨੇ ਕਿ ਤੁਸੀਂ ਜਿਹੜਾ ਮੁਫਤ ਅਨਾਜ ਵਾਲੀ ਸਕੀਮ ਚਲਾਈ ਹੈ, ਕੀ ਇਹ ਤੁਹਾਨੂੰ ਲੱਗਦੀ ਹੈ ਕਿ ਸਹੀ ਹੈ? ਤੁਸੀਂ ਲੋਕਾਂ ਨੂੰ ਉਸ ਜਾਲ ਚੋਂ ਕੱਢ ਕੇ ਮਜ਼ਬੂਤ ਕਰਨ ਲਈ ਕਿਉਂ ਨਹੀਂ? ਬਿਜਲੀ ਵਾਲੀ ਤੇ ਅੱਜ ਸਵਾਲ ਕੀਤਾ ਉਹਨਾਂ ਨੇ ਕਿ ਮੁਫਤ ਬਿਜਲੀ ਸਾਰਿਆਂ ਲਈ, ਇਹ ਕਿਵੇਂ ਆ ਵੀ? ਜੇ ਲੋੜਵੰਦ ਨੂੰ ਤੁਸੀਂ ਕੋਈ ਸਹਾਇਤਾ ਦੇ ਰਹੇ ਹੋ, ਗਰੀਬ ਨੂੰ ਕੋਈ ਸਹਾਇਤਾ ਦੇ ਰਹੇ ਹੋ, ਤਾਂ ਸਮਝ ਵੀ ਆਵੇ, ਸਾਰਿਆਂ ਲਈ ਇਹ ਕਿਵੇਂ ਸਹੀ ਹੈ? ਇਹਦੇ ਨਾਲ ਸੂਬੇ, ਮੁਲਕ ਕਿਵੇਂ ਵਿਕਾਸ ਕਰੂਗਾ? ਉਹ ਕਹਿੰਦੇ ਇਹ ਵੱਡਾ ਗੰਭੀਰ ਪਹਿਲੂ। ਆਪਾਂ ਪਹਿਲਾਂ ਪੂਰੀ ਰਿਪੋਰਟ ਤੇ ਨਜ਼ਰਸਾਨੀ ਕਰਦੇ ਹਾਂ, ਉਹਦੇ ਵਿੱਚ ਵਿੱਚ ਆਪਣਾ ਪੰਜਾਬ ਵਾਲਾ ਮਸਲਾ ਵਿੱਚ ਆਈ ਜਾਣਾ ਕਿ ਕੀ ਹੈ ਇਹ ਸਾਰਾ ਪਹਿਲੂ। ਸੁਪਰੀਮ ਕੋਰਟ ਨੇ ਕਿਹਾ ਕਿ ਮੁਫਤ ਦਾ ਖਾਣਾ ਮਿਲੂਗਾ ਤਾਂ ਲੋਕ ਕੰਮ ਕਿਉਂ ਕਰਨਗੇ? ਮੁਫਤ ਬਿਜਲੀ ਪਾਣੀ ਦੇਣ ਦੇ ਨਾਲ ਕੰਮ ਕਰਨ ਦੀ ਆਦਤ ਖਤਮ ਹੋ ਜਾਏਗੀ, ਸਰਕਾਰਾਂ ਰੁਜ਼ਗਾਰ ਦੇਣ। ਮਾਨਯੋਗ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਕਿ ਕੁਝ ਸੂਬੇ ਘਾਟੇ 'ਚ ਹੋ ਕੇ ਵੀ ਫ੍ਰੀ ਦੀਆਂ ਚੀਜ਼ਾਂ ਵੰਡਦੇ ਨੇ, ਆਖਰ ਪੈਸਾ ਕਿੱਥੋਂ ਆ ਰਿਹਾ? ਕਹਿੰਦੇ ਇਹ ਸਵਾਲ ਹੈ।
ਸੁਪਰੀਮ ਕੋਰਟ ਨੇ ਵੀਰਵਾਰ ਨੂੰ ਫਰੀਬੀਜ਼ ਕਲਚਰ, ਮੁਫਤ ਦੀਆਂ ਰਿਉੜੀਆਂ, ਇਹ ਕਾਫੀ ਪ੍ਰਚਲਿਤ ਸ਼ਬਦ ਰਿਹਾ ਆਪਣੇ, ਫਰੀਬੀਜ਼ ਕਲਚਰ ਜਾਂ ਮੁਫਤ ਦੀਆਂ ਰਿਉੜੀਆਂ, ਤੇ ਕਿਹਾ ਕਿ ਜੇਕਰ ਸਰਕਾਰ ਲੋਕਾਂ ਨੂੰ ਸਵੇਰ ਤੋਂ ਸ਼ਾਮ ਤੱਕ ਫ੍ਰੀ ਦੀ ਰੋਟੀ, ਗੈਸ, ਬਿਜਲੀ ਦਿੰਦੀ ਰਹੇਗੀ ਤਾਂ ਲੋਕ ਕੰਮ ਕਿਉਂ ਕਰਨਗੇ? ਅਜਿਹੇ ਵਿੱਚ ਕੰਮ ਕਰਨ ਦੀ ਆਦਤ ਖਤਮ ਹੋ ਜਾਏਗੀ। ਸਰਕਾਰ ਨੂੰ ਰੁਜ਼ਗਾਰ ਦੇਣ ਉੱਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ। ਮਾਨਯੋਗ ਸੁਪਰੀਮ ਕੋਰਟ ਨੇ ਗਰੀਬਾਂ ਦੀ ਮਦਦ ਕਰਨ ਦੇ ਉੱਤੇ ਤਾਂ ਕਿਹਾ ਕਿ ਉਹ ਤਾਂ ਸਮਝ ਆਉਂਦਾ ਤੁਸੀਂ ਗਰੀਬਾਂ ਦੀ ਮਦਦ ਕਰਦੇ ਹੋ, ਪਰ ਬਿਨਾਂ ਫਰਕ ਤੋਂ ਸਾਰਿਆਂ ਲਈ ਮੁਫਤ ਯੋਜਨਾ, ਇਹ ਵੀ ਸਮਝ ਆਉਂਦਾ, ਫਿਰ ਇਹ ਵੋਟ ਦੀ ਰਾਜਨੀਤੀ ਹੈ। ਸੋ ਉਹ ਕਹਿੰਦੇ ਕਿ ਇਹ ਕੀ ਹੈ, ਇਹ ਸਹੀ ਨਹੀਂ ਹੈ। ਸੁਪਰੀਮ ਕੋਰਟ ਨੇ ਟਿੱਪਣੀ ਤਾਮਿਲਨਾਡੂ ਪਾਵਰ ਡਿਸਟ੍ਰੀਬਿਊਸ਼ਨ ਕਾਰਪੋਰੇਸ਼ਨ ਲਿਮਟਿਡ ਦੀ ਪਟੀਸ਼ਨ ਦੀ ਸੁਣਵਾਈ ਦੌਰਾਨ ਕੀਤੀ। ਤਾਮਿਲਨਾਡੂ ਦੇ ਵਿੱਚ ਵੀ ਮੁਫਤ ਬਿਜਲੀ ਵਾਲਾ ਪਹਿਲੂ ਹੈ ਤੇ ਉੱਥੇ ਦਾ ਜਿਹੜਾ ਪਾਵਰ ਡਿਸਟ੍ਰੀਬਿਊਸ਼ਨ ਕਾਰਪੋਰੇਸ਼ਨ ਹੈ, ਉਹ ਅਦਾਲਤ ਗਿਆ। ਹੁਣ ਇਹਦੇ ਪਿੱਛੇ ਕੇਂਦਰ ਹੈ ਜੀ, ਇਹ ਸੂਬੇ ਦੀ ਸਰਕਾਰ ਨਾਲ ਟਕਰਾਅ ਹੈ ਜੀ, ਮਾਮਲਾ ਜੋ ਮਰਜ਼ੀ ਹੋਵੇ, ਪਰ ਇਹ ਪਹਿਲੂ ਗੰਭੀਰ ਹੈ ਕਿ ਪੰਜਾਬ ਦੇ ਵਿੱਚ ਵੀ ਝਾਤ ਮਾਰ ਕੇ ਦੇਖੋ, ਪਾਵਰਕਾਮ ਤੇ ਪੰਜਾਬ ਰੋਡਵੇਜ਼ ਦਾ ਜੋ ਭੱਠਾ ਬੈਠ ਰਿਹਾ, ਉਹਨਾਂ ਨੂੰ ਸਮੇਂ ਸਿਰ ਅਦਾਇਗੀ ਨਹੀਂ ਹੋ ਪਾ ਰਹੀ। ਸਰਕਾਰ ਦੇ ਉੱਤੇ, ਸਰਕਾਰ ਤੇ ਕਾਹਦਾ, ਪੰਜਾਬ ਦੇ ਉੱਤੇ ਕਰਜ਼ੇ ਦਾ ਬੋਝ ਵੱਧ ਰਿਹਾ, ਉਹਦੇ ਬਾਵਜੂਦ ਯੋਜਨਾ ਚਾਲੂ ਹੈ ਨਾ। ਸੋ ਇਸੇ ਤਰ੍ਹਾਂ ਦਾ ਮਾਮਲਾ ਤਾਮਿਲਨਾਡੂ ਸੀ। ਤਾਮਿਲਨਾਡੂ ਦੇ ਵਿੱਚ ਫਿਰ ਤਾਮਿਲਨਾਡੂ ਪਾਵਰ ਡਿਸਟ੍ਰੀਬਿਊਸ਼ਨ ਕਾਰਪੋਰੇਸ਼ਨ ਲਿਮਟਿਡ ਨੇ ਇੱਕ ਪਟੀਸ਼ਨ ਪਾਈ ਤੇ ਕੰਜ਼ਿਊਮਰ ਫਾਈਨੈਂਸ਼ੀਅਲ ਹਾਲਤ ਦੀ ਕਹਿੰਦੇ ਪਰਵਾਹ ਕੀਤੇ ਬਿਨਾਂ ਹੀ, ਬਿਨਾਂ ਕਿਸੇ ਇਹ ਯੋਜਨਾ ਤੇ ਕੰਮ ਕੀਤੇ ਬਿਨਾਂ ਹੀ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਇਹਦੇ ਉੱਤੇ ਪਹਿਲੂ ਸੀਗਾ। ਸੋ ਫਿਰ ਮਾਨਯੋਗ ਚੀਫ ਜਸਟਿਸ ਤੇ ਉਹਨਾਂ ਦੇ ਨਾਲ ਤਿੰਨ ਜੱਜਾਂ ਦੇ ਬੈਂਚ ਨੇ ਇਹਦੀ ਸੁਣਵਾਈ ਕੀਤੀ ਤੇ ਕਿਹਾ ਕਿ ਕਈ ਸੂਬੇ ਅਜਿਹੇ ਨੇ ਜਿਹੜੇ ਘਾਟੇ 'ਚ ਨੇ, ਫਿਰ ਵੀ ਮੁਫਤ ਦੀਆਂ ਯੋਜਨਾਵਾਂ ਚਲਾਉਂਦੇ ਨੇ, ਇਹਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਇਹ ਮੁਫਤ ਯੋਜਨਾਵਾਂ ਦੇਸ਼ ਲਈ, ਸੂਬੇ ਲਈ ਨੁਕਸਾਨਦੇਹ ਨੇ। ਤਿੰਨ ਪੁਆਇੰਟ ਸਮਝਣ ਦੀ ਲੋੜ ਹੈ ਚੀਫ ਜਸਟਿਸ ਸਾਹਿਬ ਦੇ ਕੋ, ਜਿਹੜੇ ਭਾਰਤ ਦੇ ਚੀਫ ਜਸਟਿਸ ਨੇ, ਉਹਨਾਂ ਨੇ ਤਿੰਨ ਟਿੱਪਣੀਆਂ ਕੀਤੀਆਂ। ਸੀਜੇਆਈ ਸੂਰੀਆਕਾਂਤ ਜੀ ਹੋਰਾਂ ਨੇ ਤਿੰਨ ਕਮੈਂਟ ਬਹੁਤ ਅਹਿਮ ਨੇ। ਪਹਿਲਾ, ਤੁਹਾਨੂੰ ਲੋਕਾਂ ਦੇ ਲਈ ਰੁਜ਼ਗਾਰ ਦੇ ਰਸਤੇ ਖੋਲ੍ਹਣੇ ਚਾਹੀਦੇ ਨੇ ਤਾਂ ਕਿ ਉਹ ਕੰਮ ਕਰ ਸਕਣ ਤੇ ਕਮਾ ਸਕਣ ਤੇ ਇੱਜ਼ਤ ਔਰ ਆਤਮ ਸਨਮਾਨ ਨਾਲ ਆਪਣੀ ਜ਼ਿੰਦਗੀ ਬਸਰ ਕਰ ਸਕਣ। ਜਦੋਂ ਉਹਨਾਂ ਨੂੰ ਇੱਕ ਜਗ੍ਹਾ ਤੋਂ ਸਭ ਕੁਝ ਮੁਫਤ ਮਿਲ ਜਾਏਗਾ ਤਾਂ ਫਿਰ ਉਹ ਕੰਮ ਕਿਉਂ ਕਰਨਗੇ? ਕੀ ਅਸੀਂ ਅਜਿਹਾ ਹੀ ਦੇਸ਼ ਬਣਾਉਣਾ ਚਾਹੁੰਦੇ ਹਾਂ? ਗੰਭੀਰ ਟਿੱਪਣੀ ਹੈ ਉਹਨਾਂ ਦੀ। ਦੂਜਾ, ਅਚਾਨਕ ਚੋਣਾਂ ਤੋਂ ਲਾਗੇ ਪਾਗੇ ਆ ਕੇ ਹੀ, ਚੋਣਾਂ ਦੇ ਨੇੜੇ ਤੇੜੇ ਆ ਕੇ ਹੀ ਅਜਿਹੀਆਂ ਸਕੀਮਾਂ ਦਾ ਐਲਾਨ ਕਿਉਂ ਹੁੰਦਾ ਹੈ?
ਹੁਣ ਵਕਤ ਆ ਗਿਆ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੇ ਆਗੂ ਫਿਰ ਤੋਂ ਇਸ ਦੇ ਉੱਤੇ ਵਿਚਾਰ ਕਰਨ, ਸੋਚਣ। ਜੇਕਰ ਇਸ ਤਰ੍ਹਾਂ ਉਦਾਰਤਾ ਦਿਖਾਉਂਦੇ ਰਹੇ ਤਾਂ ਅਸੀਂ ਦੇਸ਼ ਦੇ ਵਿੱਚ ਡਿਵੈਲਪਮੈਂਟ ਦੇ ਵਿੱਚ ਰੁਕਾਵਟ ਬਣ ਜਾਵਾਂਗੇ। ਇੱਕ ਬੈਲੈਂਸ ਹੋਣਾ ਜ਼ਰੂਰੀ ਹੈ। ਅਜਿਹਾ ਕਦੋਂ ਤੱਕ ਚੱਲੇਗਾ, ਇਹ ਵੱਡਾ ਸਵਾਲ। ਉਹਨੇ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਕਿਹਾ ਕਿ ਸੋਚ ਲਓ ਅਜੇ ਵੀ ਸਾਰੀਆਂ। ਤੁਸੀਂ ਨਾ ਮੰਡੀ ਜਾਇਓ ਕਦੇ, ਸਬਜ਼ੀ ਮੰਡੀ ਜਾਂਦੇ ਹੋਵੋਗੇ ਕਈ ਜਣੇ। ਮਤਲਬ ਹੁਣ ਆਪਣੇ ਪਿੰਡਾਂ 'ਚ ਤਾਂ ਬਾਈ ਇਹ ਆ ਕਿ ਜਿਹਦੇ ਖੇਤ ਨੇ ਆਪਣੇ ਖੇਤ ਤੋਂ ਆ ਗਈ, ਜਿਹਦੇ ਘਰੇ ਪਿੱਛੇ ਬਾੜਾ ਉਹਨੇ ਬਾੜੇ 'ਚੋਂ ਬਣਾ ਲਈ, ਉਗਾ ਲਈ ਤੇ ਆਪਣਾ ਸਰ ਗਿਆ। ਹੈਂ, ਕੋਈ ਚੀਜ਼ ਮੁੱਲ ਲੈਣੀ ਆ ਮੁੱਲ ਲੈ ਲਈ, ਨਹੀਂ ਅੱਗੇ ਪਿੰਡਾਂ 'ਚ ਹੁੰਦਾ ਸੀ ਜਿਹੜੀ ਮੇਰੇ ਕੋਲ ਮੈਂ ਦੇ ਦੂੰ, ਤੂੰ ਮੇਰੇ ਤੋਂ ਲੈ ਲਈ। ਪਰ ਹੁਣ ਸ਼ਹਿਰਾਂ 'ਚ ਜਦੋਂ ਬਾਜ਼ਾਰ ਆ ਗਿਆ ਤੇ ਲੋਕ ਸ਼ਹਿਰਾਂ ਦੇ ਵਿੱਚ ਆ ਗਏ ਪਿੰਡਾਂ 'ਚ ਉੱਠ ਕੇ, ਤਾਂ ਫਿਰ ਮੰਡੀ ਲੱਗਦੀ ਹੈ। ਸੋਮਵਾਰ ਦਾ ਬਾਜ਼ਾਰ, ਬੁੱਧ ਬਾਜ਼ਾਰ, ਵੀਰਵਾਰ ਦਾ ਬਾਜ਼ਾਰ, ਐਤਵਾਰ ਦੀ ਮੰਡੀ, ਮੰਗਲਵਾਰ ਦੀ ਮੰਡੀ ਹੈ। ਹੁਣ ਉੱਥੇ ਦੇਖਿਓ ਪਿਆਜ਼ ਦੀਆਂ 25 ਫੜੀਆਂ ਲੱਗੀਆਂ ਹੋਣਗੀਆਂ, ਰੇਟ ਸਾਰਿਆਂ ਦਾ ਇੱਕੋ। ਹਾਂ, ਰਾਤ ਨੂੰ ਜਿੱਦਾਂ ਜਿੱਦਾਂ ਮਾਲ ਘਟਦਾ ਵੱਧਦਾ ਰਹਿੰਦਾ ਫਿਰ ਮਾੜਾ ਮੋਟਾ ਉੱਪਰ ਥੱਲੇ ਕਰ ਲੈਣ। ਓਵਰਆਲ ਇੱਕੋ ਰੇਟ, ਇੱਕੋ ਥਾਂ ਤੋਂ ਮਾਲ ਆਇਆ ਹੁੰਦਾ, ਇੱਕੋ ਠੇਕੇਦਾਰ ਦਾ ਸਮਾਨ ਹੁੰਦਾ, ਫੜੀਆਂ ਅੱਡ ਅੱਡ ਹੁੰਦੀਆਂ, ਸੋ ਇੱਕੋ ਤਰ੍ਹਾਂ ਦਾ ਰੇਟ ਹੁੰਦਾ। ਗੋਭੀ ਇੱਕੋ ਤਰ੍ਹਾਂ ਦਾ ਰੇਟ ਹੈ, ਕੇਲੇ ਸਿਓ ਇੱਕੋ ਤਰ੍ਹਾਂ ਦਾ ਰੇਟ। ਸੋ ਇਹੀ ਸਵਾਲ ਉਹ ਰਾਜਨੀਤਿਕ ਪਾਰਟੀਆਂ ਨੂੰ ਕਹਿ ਰਹੇ ਨੇ ਕਿ ਵੀ ਜੇ ਤੁਸੀਂ ਰਾਜਨੀਤੀ ਕਰਨੀ ਹੋ ਹੈ ਤਾਂ ਸਾਰੇ ਇੱਕਮਤ ਹੋ ਜਾਓ ਕਿ ਆਪਾਂ ਮੁਫਤ ਵਾਲੀਆਂ ਯੋਜਨਾ ਤੇ ਨਹੀਂ ਕਰਨੀ, ਇਹ ਤੋਂ ਬਿਨਾਂ ਜਿਹੜਾ ਦਾਅ ਲੱਗ ਜਾਵੇ ਲਾ ਜਾਵੇ, ਅਜਿਹਾ ਮੁਫਤ ਨਾ ਐਲਾਨ ਕਰੋ ਕੁਛ, ਇੱਕ ਸੁਰਤਾ 'ਚ ਆ ਜਾਓ, ਘੱਟੋ ਘੱਟ ਉਹਦੇ ਨਾਲ ਦੇਸ਼ ਦਾ ਵਿਕਾਸ ਤਾਂ ਬਚਿਆ ਰਹੂਗਾ, ਪੈਸੇ ਦਾ ਨੁਕਸਾਨ ਤਾਂ ਬਚਿਆ ਰਹੂਗਾ। ਚਲੋ ਦੇਖਦੇ ਹਾਂ ਜੀ ਦੂਜੀ ਟਿੱਪਣੀ, ਤੀਜੀ ਟਿੱਪਣੀ। ਅਸੀਂ ਭਾਰਤ 'ਚ ਕਿਹੋ ਜਿਹਾ ਸੱਭਿਆਚਾਰ ਵਿਕਸਿਤ ਕਰ ਰਹੇ ਹਾਂ। ਇਹ ਸਮਝ ਆਉਂਦਾ ਕਿ ਇਹ ਮੁਫਤਖੋਰੀ ਯੋਜਨਾਵਾਂ ਦੀ ਨੂੰ ਕਲਿਆਣਕਾਰੀ ਯੋਜਨਾਵਾਂ ਕਹਿ ਕੇ ਲੋਕਾਂ ਨੂੰ ਰਾਹਤ ਦੇ ਨਾਂ ਦੇ ਉੱਤੇ ਜੋ ਖੇਡ ਰਚਾਇਆ ਜਾ ਰਿਹਾ, ਇਹ ਦੇਸ਼ ਨਾਲ ਧੋਖਾ। ਉਹ ਕਹਿੰਦੇ ਕਿ ਬਿਜਲੀ ਦਾ ਬਿੱਲ ਨਹੀਂ ਆਏਗਾ ਜੀ, ਹੈ ਨਾ, ਲੋਕਾਂ ਨੂੰ ਆਦਤ ਨਹੀਂ ਰਹੂਗੀ ਅਦਾ ਕਰਨ ਦੀ ਤੇ ਫਿਰ ਇਹ ਮੁਸ਼ਕਲ ਖੜ੍ਹੀ ਹੋ ਜਾਏਗੀ। ਸੋ ਮੁਫਤ ਸਹੂਲਤਾਂ ਦੇਣ ਦੇ ਨਾਲ ਕਹਿੰਦੇ ਕਿ ਦੇਸ਼ ਦੇ ਵਿੱਚ ਆਰਥਿਕ ਤੌਰ ਤੇ ਕੰਮਾਂ 'ਚ ਰੁਕਾਵਟ ਪੈਂਦੀ ਹੈ ਤੇ ਗੌਰ ਕਰਨ ਦੀ ਲੋੜ ਹੈ। ਹੁਣ ਅਸਲ ਦੇ ਵਿੱਚ ਕੀ ਸੀਗਾ ਕਿ Supreme Court Tamil Nadu Power Distribution Corporation ਦੀ ਇੱਕ ਪਟੀਸ਼ਨ ਦੀ ਜਦੋਂ ਸੁਣਵਾਈ ਹੋ ਰਹੀ ਸੀ, ਕੰਪਨੀ ਨੇ 2024 ਦੇ ਹਵਾਲੇ ਨਾਲ ਪਟੀਸ਼ਨ ਦਾਖਲ ਕੀਤੀ ਸੀ ਕਿ ਉੱਥੇ ਮੁਫਤ ਦਾ ਪਹਿਲੂ ਹੈ। ਇਹ ਤੋਂ ਪਹਿਲਾਂ ਵੀ ਮਾਨਯੋਗ 100 ਯੂਨਿਟ ਦਾ ਮਾਮਲਾ, ਉੱਥੇ ਤਾਂ ਸਾਡੇ ਤਾਂ 300 ਯੂਨਿਟ ਹੈ, ਉੱਥੇ ਤਾਂ 100 ਯੂਨਿਟ ਤੱਕ ਮਾਫੀ ਹੈ, ਜਿਹਨੂੰ ਲੈ ਕੇ ਮਾਮਲਾ ਅਦਾਲਤ ਤੱਕ ਚਲਾ ਗਿਆ। ਸਾਡੇ 300 ਯੂਨਿਟ ਹੈ, ਹਿਸਾਬ ਲਾ ਲਓ ਕਿੱਥੇ ਤੱਕ ਜਾਣੀ ਹੈ ਗੱਲ। ਠੀਕ ਹੈ, ਜਿਹੜੇ ਪਰਿਵਾਰ ਬਿਲਕੁਲ ਆਰਥਿਕ ਤੌਰ ਤੇ ਕਮਜ਼ੋਰ ਨੇ, ਜਿਹੜਾ ਸਾਡਾ ਕਮਜ਼ੋਰ ਵਰਗ ਹੈ, ਵੱਖੋ ਵੱਖ ਭਾਈਚਾਰਿਆਂ ਦੇ ਵਿੱਚ ਕਮਜ਼ੋਰ ਵਰਗ ਹੈ, ਉਹਨਾਂ ਦੀ ਬਾਂਹ ਫੜੋ ਤੇ ਉਹਨਾਂ ਨੂੰ ਵੀ ਇਸ ਤੇ ਸਮਰੱਥ ਬਣਾਓ ਕਿ ਬਿੱਲ ਭਰਨ ਦੇ ਸਮਰੱਥ ਹੋਣ, ਕੱਲ੍ਹ ਨੂੰ ਉਹਨਾਂ ਕੋਲੇ ਪੈਸਾ ਆਵੇ, ਸਰਕਲ ਘੁੰਮੇ। ਪਰ ਤੁਸੀਂ ਸਾਰਿਆਂ ਨੂੰ ਮੌਜ ਕਰੋ ਜੀ, ਸਿਰਫ ਵੋਟ ਪਾ ਦਿਓ।
ਹੁਣ ਇਹ ਤੋਂ ਪਹਿਲਾਂ ਵੀ ਮਾਨਯੋਗ ਸੁਪਰੀਮ ਕੋਰਟ ਨੇ ਮੁਫਤ ਰਾਸ਼ਨ ਵੰਡਣ ਵਾਲੇ ਦੇ ਉੱਤੇ ਵੀ ਸਵਾਲ ਖੜ੍ਹਾ ਕੀਤਾ ਸੀਗਾ। ਇਹ ਪਹਿਲੀ ਵਾਰ ਨਹੀਂ ਜਦੋਂ ਕੋਰਟ ਨੇ ਫ੍ਰੀ ਵੇਜ ਦੇ ਉੱਤੇ ਕਹਿੰਦੇ ਸਖਤ ਟਿੱਪਣੀ ਕੀਤੀ ਹੈ। ਇਹ ਤੋਂ ਪਹਿਲਾਂ ਸੁਪਰੀਮ ਕੋਰਟ ਨੇ 12 ਫਰਵਰੀ 2025 ਨੂੰ ਕਿਹਾ ਸੀ ਕਿ ਲੋਕ ਕੰਮ ਕਰਨਾ ਨਹੀਂ ਚਾਹੁੰਦੇ ਕਿਉਂਕਿ ਤੁਸੀਂ ਉਹਨਾਂ ਨੂੰ ਮੁਫਤ ਰਾਸ਼ਨ ਦੇ ਰਹੇ ਹੋ, ਬਿਨਾਂ ਕੁਝ ਕੀਤਿਆਂ ਹੀ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਪੈਸੇ ਮਿਲ ਰਹੇ ਨੇ। ਤੇ ਇਹ ਕੇਂਦਰ ਵੱਲੋਂ ਚਲਾਈ ਗਈ ਮੁਫਤ ਸਕੀਮ ਦੇ ਉੱਤੇ ਵੀ ਕੋਰਟ ਨੇ ਕੇਂਦਰ ਨੂੰ ਪੁੱਛਿਆ ਸੀ ਕਿ ਇਹਨਾਂ ਲੋਕਾਂ ਨੂੰ ਸਮਾਜ ਦੀ ਮੁੱਖ ਧਾਰਾ 'ਚ ਜੋੜਨ ਦੀ ਬਜਾਏ ਤੁਸੀਂ ਮੁਫਤ ਵਾਲੀ ਸਕੀਮ ਤੇ ਕਿਉਂ ਲਾ ਰਹੇ ਹੋ, ਉਹਨਾਂ ਨੂੰ ਮੁੱਖ ਧਾਰਾ 'ਚ ਲਿਆਓ। ਇਹ ਵੀ ਸਵਾਲ ਆਇਆ। ਇਹ ਵਰਤਾਰਾ ਪਿਛਲੇ 70 ਸਾਲਾਂ 'ਚੋਂ ਚੱਲਦਾ ਆ ਰਿਹਾ। 1954, 67, 90 ਹੈ, ਫਿਰ ਹੈ ਉਹ ਤੋਂ ਬਾਅਦ ਵਾਲਾ ਦੌਰ ਹੈ ਨਾ, ਫਿਰ 2006, 15, 20, ਇਹ ਸਾਰਾ ਚੱਲਦਾ ਰਿਹਾ। ਆ ਪੰਜਾਬ ਦੇ ਵਿੱਚ ਮੁਫਤ ਬਿਜਲੀ ਹੈ, kejriwal ਦਾ ਦੌਰ, ਫਿਰ ਮੁਫਤ ਹੈ ਨਾ, ਦਿੱਲੀ ਦੇ ਵਿੱਚ ਮੁਫਤ ਸਫ਼ਰ ਵਾਲਾ ਪਹਿਲੂ। ਸੋ ਜੇਕਰ ਦੇਸ਼ ਦੇ ਵਿੱਚ ਦੇਖੀਏ ਮੋਟੀਆਂ-ਮੋਟੀਆਂ ਮੁਫਤ ਯੋਜਨਾਵਾਂ, ਦਿੱਲੀ 'ਚ ਹਰ ਮਹੀਨੇ 200 ਯੂਨਿਟ ਮੁਫਤ ਹੈ, ਪੰਜਾਬ 'ਚ ਹਰ ਮਹੀਨੇ 300 ਯੂਨਿਟ ਮੁਫਤ ਹੈ, ਝਾਰਖੰਡ ਦੇ ਵਿੱਚ ਹਰ ਮਹੀਨੇ 125 ਯੂਨਿਟ ਮੁਫਤ ਹੈ। ਇਹ ਆਪਾਂ ਹੈ ਨਾ ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ 300 ਯੂਨਿਟ ਤੱਕ ਮੁਫਤ ਬਿਜਲੀ ਹੈ, ਹੈ ਨਾ, ਕੁਝ ਚੁਣੇ ਹੋਏ ਪਰਿਵਾਰਾਂ ਦੇ ਹਵਾਲੇ ਨਾਲ, ਪਰ ਉੱਥੇ ਹਿਮਾਚਲ 'ਚ 125 ਯੂਨਿਟ ਮੁਫਤ ਹੈ, ਬਿਹਾਰ 'ਚ 125 ਯੂਨਿਟ ਹੈ, ਤੇਲੰਗਾਨਾ, ਆਂਧਰਾ ਪ੍ਰਦੇਸ਼ ਇੱਥੇ ਕਿਸਾਨਾਂ ਦੇ ਲਈ ਬਿਜਲੀ ਮੁਫਤ ਹੈ, ਹੈ ਨਾ, ਦਿੱਲੀ 'ਚ ਬੀਬੀਆਂ ਦੇ ਲਈ ਬੱਸ ਸਫ਼ਰ ਮੁਫਤ ਹੈ, ਪੰਜਾਬ 'ਚ ਬੀਬੀਆਂ ਦੇ ਲਈ ਬੱਸ ਸਫ਼ਰ ਮੁਫਤ ਹੈ, ਹੈ ਨਾ, ਮੱਧ ਪ੍ਰਦੇਸ਼ ਦੇ ਵਿੱਚ ਲਾਡਲੀ ਭੈਣ ਯੋਜਨਾ, ਮਹਿਲਾਵਾਂ ਨੂੰ ਹਰ ਮਹੀਨੇ ਆਰਥਿਕ ਸਹਾਇਤਾ ਮਿਲਦੀ ਹੈ, ਹੈ ਨਾ, ਇਸੇ ਤਰ੍ਹਾਂ ਸਕੂਟਰੀ ਹੈ। ਫਿਰ ਤਾਮਿਲਨਾਡੂ ਦੇ ਵਿੱਚ ਔਰਤਾਂ ਨੂੰ ਮਹੀਨਾਵਾਰ ਪੈਸੇ ਮਿਲਦੇ ਨੇ ਮਤਲਬ, ਹੈ ਨਾ, ਅਤੇ ਕਈ ਥਾਵਾਂ ਦੀ ਹੋਰ ਤਰ੍ਹਾਂ ਦੀ ਸਹੂਲਤ ਹੈ। ਛੱਤੀਸਗੜ੍ਹ ਹੈ, ਸੋ ਹਰਿਆਣਾ ਹੈ, ਬੀਬੀਆਂ ਲਈ ਹਰ ਮਹੀਨੇ ਆਰਥਿਕ ਮਦਦ ਦੀ ਯੋਜਨਾ। ਸੋ ਇਹ ਪਹਿਲੂ ਬਹੁਤ ਅਹਿਮ ਨੇ ਕਿ ਮੁਫਤ ਯੋਜਨਾਵਾਂ ਦੇਸ਼ ਨੂੰ ਕਿੱਥੇ ਲੈ ਕੇ ਜਾ ਰਹੀਆਂ ਨੇ। ਹੁਣ ਇਹਨਾਂ ਦਾ 300 ਹੈ, ਅਗਲੀ ਵਾਰ ਜਿਹੜੀ ਪਾਰਟੀ ਪੰਜਾਬ 'ਚ ਰਾਜ ਕਰਨ ਦੀ ਇੱਛਾ ਨਾਲ ਆਊਗੀ ਉਹ ਫਿਰ 400 ਲੈ ਕੇ ਆਊਗੀ। ਇਹ ਬੀਬੀਆਂ ਨੂੰ ਮੁਫਤ ਹੈ, ਤੁਸੀਂ ਬੰਦਿਆਂ ਨੂੰ ਮੁਫਤ ਕਰੋਗੇ ਬੱਸਾਂ 'ਚ ਸਫ਼ਰ, ਤੁਸੀਂ ਟੋਲ ਫ੍ਰੀ ਕਰੋਗੇ ਉਹਨਾਂ ਦੇ, ਤੁਸੀਂ ਰੀਚਾਰਜ ਕਰਾ ਕੇ ਦਿਆ ਕਰੋ। ਮਤਲਬ ਕਿਹੋ ਜਿਹੀਆਂ ਯੋਜਨਾਵਾਂ? ਪੰਜਾਬ ਦੀ ਜ਼ਮੀਨ ਬਚਾਉਣ ਦਾ ਮਸਲਾ ਹੈ, ਪੰਜਾਬ ਦੇ ਪਾਣੀ ਬਚਾਉਣ ਦਾ ਮਸਲਾ ਹੈ, ਪੰਜਾਬ 'ਚੋਂ ਨਸ਼ਾ ਬਾਹਰ ਕੱਢਣ ਦਾ ਮਸਲਾ ਹੈ, ਪੰਜਾਬ ਦੇ ਵਿੱਚ ਜੋ ਕਰਜ਼ੇ ਦਾ ਬੋਝ ਵਧਿਆ ਹੋਇਆ ਉਸ ਨੂੰ ਘਟਾਉਣ ਦੀ ਤਜਵੀਜ਼ ਤੇ ਕੰਮ ਕਰਨ ਦੀ ਲੋੜ ਹੈ, ਪੰਜਾਬ ਦੀ ਜਵਾਨੀ ਨੂੰ ਇੱਥੇ ਰੋਕ ਕੇ ਪੰਜਾਬ ਨੂੰ ਵਿਕਸਿਤ ਕਰਨ ਦਾ ਪਹਿਲੂ ਹੈ, ਪੰਜਾਬ ਦੀ ਜੇ ਇੰਡਸਟਰੀ ਆਵੇ ਤਾਂ ਉਹ ਅਜਿਹੀ ਆਵੇ ਜਿਹੜੀ ਡਾਈ ਇੰਡਸਟਰੀ ਨਾ ਹੋਵੇ, ਸਾਡੇ ਪਾਣੀ ਨੂੰ, ਸਾਡੇ ਵਾਤਾਵਰਨ ਨੂੰ ਖਰਾਬ ਨਾ ਕਰੇ, ਉਹਦੇ ਤੇ ਕੰਮ ਕਰਨ ਦੀ ਲੋੜ ਹੈ। ਕੋਈ ਮੰਥਨ, ਕੋਈ ਚਿੰਤਨ। ਪੰਜਾਬ 'ਚ ਜਿਸ ਤਰ੍ਹਾਂ ਦੇ ਹਾਲਾਤ ਨੇ, ਦਿਨ ਦਿਹਾੜੇ ਸਰਪੰਚਾਂ ਨੂੰ, ਉਹ ਵੀ ਸੱਤਾਧਾਰੀ ਧਿਰ ਦੇ ਸਰਪੰਚਾਂ ਨੂੰ ਭਰੇ ਵਿਆਹਾਂ ਦੇ ਵਿੱਚ ਗੋਲੀਆਂ ਵੱਜ ਰਹੀਆਂ ਨੇ, ਤੇ ਸਰਕਾਰਾਂ ਕਰਦੀਆਂ ਕੀ ਨੇ? ਸਿਰਫ ਅਗਲੀ ਸਰਕਾਰ ਬਣਾਉਣ ਦੀ ਯੋਜਨਾਵਾਂ ਤੇ ਕੰਮ। ਇਹ ਸਵਾਲ ਵੱਡਾ। ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀ ਜਿਸ ਕਾਰਨਾਂ ਕਰਕੇ ਪ੍ਰੈਸ ਕਾਨਫਰੰਸ ਕਰ ਰਹੇ ਸੀ, ਕੀ ਉਹੀ ਕੰਮ ਹੋ ਗਿਆ? ਜੀ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਦੇ ਦਰਮਿਆਨ ਫੈਸਲਾ ਲੈ ਲਿਆ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਹੈੱਡ ਗ੍ਰੰਥੀ ਦੇ ਅਹੁਦੇ ਤੋਂ, ਹੈੱਡ ਗ੍ਰੰਥੀ ਦੀ ਪਦਵੀ ਤੋਂ, ਸੇਵਾ ਤੋਂ ਬਰਖਾਸਤ ਕੀਤਾ ਜਾਂਦਾ। ਜਥੇਦਾਰ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ ਉਸ ਸਮੇਂ ਜਥੇਦਾਰ ਸਾਹਿਬਾਨ ਸਨ ਤਖਤਾਂ ਦੇ, ਤੇ ਗਿਆਨੀ ਰਘਬੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ ਅਗਵਾਈ ਕਰ ਰਹੇ ਸਨ ਪੰਜ ਸਿੰਘ ਸਾਹਿਬਾਨਾਂ ਦੀ, ਜਦੋਂ 2 ਦਸੰਬਰ 2024 ਦੇ ਹੁਕਮਨਾਮੇ ਉਹ ਫੈਸਲੇ ਲਏ ਗਏ ਤੇ ਉਸ ਫੈਸਲਿਆਂ ਦੇ ਆਧਾਰ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਜੀ ਕਿ ਇਹ ਇੱਦਾਂ ਇੱਦਾਂ ਇੱਦਾਂ। ਫਿਰ ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਘਬੀਰ ਸਿੰਘ ਨੂੰ ਕਿਹਾ ਗਿਆ ਤੁਸੀਂ ਤਾਂ ਲਾਇਕ ਨਹੀਂ ਇਹਨਾਂ ਅਹੁਦਿਆਂ ਦੇ, ਚਲੋ ਤੋਰੋ। ਉਸ ਸਮੇਂ ਗਿਆਨੀ ਰਘਬੀਰ ਸਿੰਘ ਉਵੇਂ ਅੜ ਨਹੀਂ ਸਕੇ। ਉਸ ਸਮੇਂ ਜਿਹੋ ਜਿਹਾ ਮਾਹੌਲ ਸੀ, ਉਸ ਸਮੇਂ ਇਹ ਪਹਿਲੂ ਜਿਹੜੇ ਕੱਲ੍ਹ ਲੈ ਕੇ ਉਹ ਬੈਠੇ ਮੀਡੀਆ 'ਚ, ਜੇ ਉਸ ਦਿਨ ਲੈ ਕੇ ਬੈਠੇ ਹੁੰਦੇ ਸ਼ਾਇਦ ਸਥਿਤੀ ਹੋਰ ਤਰ੍ਹਾਂ ਦੀ ਹੁੰਦੀ, ਸ਼ਾਇਦ ਮਾਹੌਲ ਕੋਈ ਹੋਰ ਹੁੰਦਾ। ਫਿਰ ਉਹ ਹੈੱਡ ਗ੍ਰੰਥੀ ਦਾ ਅਹੁਦਾ ਬਚਾਉਣ ਦੇ ਲਈ ਵੀ ਪਰਦੇ ਪਿੱਛੋਂ ਸਮਝੌਤੇ ਕਰਦੇ ਵੀ ਦਿਖੇ, ਅਦਾਲਤ ਦਾ ਰੁਖ ਕਰਦੇ ਵੀ ਦਿਖੇ, ਫਿਰ ਉਸੇ ਤਨਖਾਹ ਤੇ ਕੰਮ ਕਰਦੇ ਵੀ ਦਿਖੇ। ਮਾਮਲਾ ਠੰਡੇ ਬਸਤੇ ਚਲਾ ਗਿਆ। ਪਰ ਅਚਾਨਕ ਕੱਲ੍ਹ ਵੱਡੀ ਵਿਸਤਾਰਤ ਪ੍ਰੈਸ ਕਾਨਫਰੰਸ 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਵੀ, ਸ਼੍ਰੋਮਣੀ ਕਮੇਟੀ ਦੀ ਕਾਰਜਵਿਧਾ ਦੇ ਹਵਾਲੇ ਨਾਲ ਵੀ, ਲੰਗਰ ਦੀਆਂ ਸੁੱਕੀਆਂ ਰੋਟੀਆਂ ਤੋਂ ਲੈ ਕੇ ਬਿਲਡਿੰਗਾਂ ਬਣਨ ਦੇ ਹਵਾਲੇ ਤੱਕ ਵੀ, SGPC ਦੀਆਂ ਜ਼ਮੀਨਾਂ ਵੇਚਣ ਦੇ ਮਾਮਲੇ 'ਚ ਵੀ, ਅਖੰਡ ਪਾਠ ਸਾਹਿਬ ਦੇ ਕਰਾਉਣ ਦੇ ਨਾਂ ਦੇ ਉੱਤੇ ਰਿਸ਼ਵਤ ਦਾ ਮਾਮਲਾ ਵੀ, ਬਦਲੀਆਂ ਦੀ SGPC ਦੇ ਵਿੱਚ ਉਹਦੇ ਵਿੱਚ ਰਿਸ਼ਵਤ ਦਾ ਮਾਮਲਾ ਵੀ, ਸਾਰਿਆਂ ਦੇ ਲਈ ਉਹਨਾਂ ਨੇ ਸ਼੍ਰੋਮਣੀ ਕਮੇਟੀ ਜੋ ਕੁਝ ਵਾਪਰ ਰਿਹਾ ਉਹਦੇ ਲਈ ਸਿੱਧਾ ਬਾਦਲ ਪਰਿਵਾਰ ਨੂੰ ਜ਼ਿੰਮੇਵਾਰ ਠਹਿਰਾਇਆ। ਲਗਭਗ ਗੱਲਾਂ ਉਹ ਕੀਤੀਆਂ ਜਿਹੜੀਆਂ ਸੰਗਤ ਦੇ ਵਿੱਚ ਵਿਚਰਦੀਆਂ ਨੇ, ਜਿਹੜੀਆਂ ਸੰਗਤ ਦੇ ਵਿੱਚ ਤੁਰੀਆਂ ਫਿਰ ਰਹੀਆਂ ਨੇ। ਚੱਲ ਰਹੀ ਹੈ ਗੱਲ ਕਿ SGPC ਨੂੰ ਕੰਟਰੋਲ ਬਾਦਲਾਂ ਨੇ ਕੀਤਾ ਜੀ, ਆਪਣੇ ਹਿਸਾਬ ਨਾਲ ਚਲਾਉਂਦੇ ਆ ਜੀ, ਸਰਕਾਰ ਵੀ ਆ ਗੋਲਕ ਦਾ ਜ਼ਿਕਰ ਕਰਦੀ ਰਹਿੰਦੀ ਹੈ, ਹੈ ਨਾ, ਤੇ ਉਹੇ ਜਿਹਾ ਹੀ ਜ਼ਿਕਰ ਗਿਆਨੀ ਰਘਬੀਰ ਸਿੰਘ ਨੇ ਵੀ ਕੀਤਾ। ਸਾਰੇ ਸਵਾਲ ਇਹ ਕਰ ਰਹੇ ਸੀ ਕਿ ਦੇਰ ਬਾਅਦ ਕਿਉਂ, ਇਹ ਇੰਨਾ ਲੰਮਾ ਵਕਫਾ ਕਿਉਂ, ਔਰ ਬਿਲਕੁਲ ਉਸ ਦਿਨ ਜਦੋਂ ਸਵੇਰ ਨੂੰ SGPC ਦੀ ਅੰਤਰਿਮ ਕਮੇਟੀ ਦੀ ਬੈਠਕ ਹੋਣੀ ਹੈ। ਕੀ ਗਿਆਨੀ ਰਘਬੀਰ ਸਿੰਘ ਨੂੰ ਇਹ ਗੱਲ ਦੀ ਇਤਲਾਹ ਹੋ ਗਈ ਸੀ ਕਿ ਉਹਨਾਂ ਨੂੰ ਇਹ ਪਤਾ ਲੱਗਿਆ ਸੀ ਕਿ ਸਵੇਰੇ ਮੈਨੂੰ ਹਟਾ ਦਿੱਤਾ ਜਾਊਗਾ? ਜੇ ਉਹ ਪ੍ਰੈਸ ਕਾਨਫਰੰਸ ਨਾ ਵੀ ਕਰਦੇ ਤਾਂ ਵੀ ਉਹਨਾਂ ਦੀਆਂ ਸੇਵਾਵਾਂ ਅੱਜ ਖਤਮ ਹੋ ਰਹੀਆਂ ਸੀ। ਹੁਣ ਇਹ ਕਹਿਣ ਨੂੰ ਮਿਲ ਜੂਗਾ ਕਿ ਮੈਂ ਪ੍ਰੈਸ ਕਾਨਫਰੰਸ ਕਰਤੀ, ਮੈਂ ਸੱਚ ਬੋਲਤਾ, ਮੈਂ ਆਪਣਾ ਸਿੱਖੀ ਦਾ ਫਰਜ਼ ਨਿਭਾਤਾ, ਇਸ ਲਈ ਮੈਨੂੰ ਹਟਾਇਆ। ਕੀ ਇਸ ਲਈ ਇਹ ਜਾਣਦਿਆਂ ਉਹਨਾਂ ਨੇ ਇਹ ਪਹਿਲੂ ਚੁੱਕਿਆ? ਜਿੱਥੇ ਲੋਕਾਂ ਦੇ ਮਨਾਂ 'ਚ ਇਹ ਗੱਲ ਪਈ ਹੈ ਕਿ ਇਹ ਕੁਝ ਵਾਪਰ ਰਿਹਾ, ਸਾਡਾ ਇਤਿਹਾਸ ਨਹੀਂ ਸੰਭਾਲਿਆ ਜਾ ਰਿਹਾ, ਜਿਵੇਂ ਉਹਨਾਂ ਨੇ ਸਾਕਾ ਨਨਕਾਣਾ ਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ 'ਚ ਗੋਲੀ ਲੱਗੀ, ਉਹ ਕਹਿੰਦੇ ਵੀ ਉਹ ਹੁਣ ਕਿੱਥੇ ਆ ਗੁਰੂ ਗ੍ਰੰਥ ਸਾਹਿਬ? ਅੱਗੇ ਸੰਗਤ ਨੂੰ ਦਿਖਾਇਆ ਜਾਂਦਾ ਸੀ, ਉਹ ਦਰਸ਼ਨ ਦੀਦਾਰ ਕਰਾਏ ਜਾਂਦੇ ਸੀ, ਹੁਣ ਕਿਉਂ ਨਹੀਂ? ਫਿਰ 1984 ਦੇ ਵਿੱਚ ਉਹ ਕਹਿੰਦੇ ਕਿ ਜਦੋਂ ਫੌਜ ਚੱਕ ਕੇ ਲੈ ਗਈ ਲਾਇਬ੍ਰੇਰੀ ਦਾ ਸਮਾਨ ਤੇ ਕਿਤਾਬਾਂ, ਇਤਿਹਾਸਕ ਦਸਤਾਵੇਜ਼ ਤੇ ਉਹਦੇ ਵਿੱਚ ਕੁਝ ਪਾਵਨ ਸਰੂਪ ਵੀ, ਤੇ ਉਹਨਾਂ 'ਚ ਜਦੋਂ ਵਾਪਸ ਲੈਣ ਦੀ ਜਦੋਜਹਿਦ ਚੱਲੀ ਤਾਂ ਉਹਦੇ ਵਿੱਚ ਜੋ ਕੁਝ ਵਾਪਸ ਆਇਆ ਉਹਨਾਂ 'ਚ ਇੱਕ ਪਾਵਨ ਸਰੂਪ ਉਹ ਵੀ ਵਾਪਸ ਆਇਆ ਜਿਹਦੇ ਉੱਤੇ ਗੁਰੂ ਸਾਹਿਬ ਦੇ ਹੱਥ ਲਿਖਤ ਤੇ ਦਸਤਖਤ ਨੇ। ਕਹਿੰਦੇ ਜੀ ਉਹ ਹੁਣ ਕਿੱਥੇ ਆ, ਉਹਦੀ ਜਾਣਕਾਰੀ ਨਹੀਂ। ਫਿਰ ਉਹ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਜਿਹੜੀਆਂ ਗੁਰੂ ਸਾਹਿਬ ਦੀ ਸ਼ੋਭ ਪ੍ਰਾਪਤ ਸੀ, ਉਹਨਾਂ ਦੇ ਉੱਤੇ ਸੋਨਾ ਚੜਾਉਣ ਦਾ, ਫਿਰ ਉਹਨਾਂ ਦੇ ਮੁੱਠੇ ਉਸ ਸਮੇਂ ਸੋਨਾ ਚੜਾਉਂਦੇ ਟੁੱਟ ਗਿਆ ਇੱਕ ਦਾ, ਉਹ ਮੁੱਠਾ ਹੀ ਬਦਲਤਾ। ਕਹਿੰਦੇ ਕਿ ਇਹ ਵੀ ਨਹੀਂ ਦੇਖਿਆ ਗੁਰੂ ਸਾਹਿਬ ਦੀ। ਸੋ ਉਹਨਾਂ ਨੇ ਇਤਿਹਾਸ ਤੌਰ ਤੇ ਵੀ ਤੇ ਮੌਜੂਦਾ ਦੌਰ 'ਚ ਵੀ ਉਹ ਕਹਿੰਦੇ ਵੀ 8500 ਰੁਪਏ ਦੇ ਵਿੱਚ ਅਖੰਡ ਪਾਠ ਸਾਹਿਬ ਜਦੋਂ ਬੁੱਕ ਹੁੰਦਾ ਸੀ ਦਰਬਾਰ ਸਾਹਿਬ 'ਚ, ਤਦ ਵੀ ਕਹਿੰਦੇ 5-5 ਲੱਖ ਦੀ ਰਿਸ਼ਵਤ ਲੈ ਕੇ ਖਾਸ ਥਾਵਾਂ ਤੇ ਕਰਵਾਏ ਜਾਂਦੇ ਰਹੇ ਨੇ। ਉਹ ਕਹਿੰਦੇ ਗਿਆਨੀ ਸੁਲਤਾਨ ਸਿੰਘ ਨੂੰ ਪੁੱਛ ਲਿਓ, ਦੱਸਣਗੇ ਕਿ ਵੀ ਜਦੋਂ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਜਥੇਦਾਰ ਤੋਂ ਹਟਾਉਣ ਤੋਂ ਬਾਅਦ, ਹੈ ਨਾ, ਤੇ ਉਹਨਾਂ ਨੂੰ ਵਾਪਸ ਆਉਣ ਦੇ ਲਈ ਕਿਹਾ ਗਿਆ ਕਿ ਜੇ ਦਰਬਾਰ ਸਾਹਿਬ ਵਾਪਸ ਆਉਣਾ ਤਾਂ 5 ਲੱਖ ਲੱਗੂਗਾ। ਉਹਨਾਂ ਨੇ ਰਿਸ਼ਵਤ ਦਾ ਸਵਾਲ ਖੜ੍ਹਾ ਕੀਤਾ। ਸੁੱਕੀਆਂ ਰੋਟੀਆਂ ਤੋਂ ਕਹਿੰਦੇ ਕਰੋੜਾਂ ਕਮਾ ਰਹੇ ਨੇ। ਉਹ ਕਹਿੰਦੇ ਵੀ ਬਾਦਲ ਦਲ ਦੇ ਲਈ ਫੰਡ ਇਕੱਠਾ ਕਰਨ ਦੇ ਲਈ ਐਸਜੀਪੀਸੀ ਦੀਆਂ ਜ਼ਮੀਨਾਂ ਦਾਅ ਤੇ ਲਾਈਆਂ ਜਾ ਰਹੀਆਂ ਨੇ। ਸੋ ਉਹਨਾਂ ਨੇ ਕਈ ਸਵਾਲ ਸਿੱਧੇ ਰੂਪ ਦੇ ਵਿੱਚ ਬਾਦਲ ਪਰਿਵਾਰ ਤੇ ਖੜ੍ਹੇ ਕੀਤੇ। ਬਿਲਕੁਲ ਇਹਦੀ ਜਾਂਚ ਹੋਣੀ ਬਣਦੀ ਹੈ। 328 ਰੁਪਏ ਦੇ ਮਾਮਲੇ 'ਚ ਸਿੱਟ ਕਿਹੜੇ ਪਾਸੇ ਨੂੰ ਤੁਰੀ ਫਿਰਦੀ ਹੈ? ਹੁਣ ਕੀ ਗਿਆਨੀ ਰਘਬੀਰ ਸਿੰਘ ਆਉਂਦੇ ਸਮੇਂ 'ਚ ਸਿੱਟ ਦੇ ਗਵਾਹ ਬਣ ਕੇ ਸਾਹਮਣੇ ਆਉਣਗੇ? ਕੀ ਉਹ 2 ਦਸੰਬਰ ਦੇ ਹਵਾਲਿਆਂ ਨਾਲ ਕੋਈ ਅੱਗੇ ਵਧਣ ਦੀ ਮੁਹਿੰਮ ਕਰਨਗੇ? ਕੀ ਉਹ ਪੁਨਰ ਸੁਰਜੀਤ akalidal ਦਾ ਰੁਖ ਕਰ ਲੈਣਗੇ? ਕੀ ਉਹ ਜਿਹੜਾ ਉਹਨਾਂ ਨੇ ਜਿੱਥੇ ਲਿਆ ਕੇ ਗੱਲ ਸਮੇਟੀ ਕਿ ਸਰਬੱਤ ਖਾਲਸਾ ਬੁਲਾਇਆ ਜਾਣਾ ਚਾਹੀਦਾ, ਕੀ ਉਹ ਇਸ ਦੀ ਗੱਲ ਕਰਨਗੇ? ਕੀ ਸਰਬੱਤ ਖਾਲਸਾ ਬੁਲਾਉਣ ਦੀ ਤਿਆਰੀ ਹੋ ਰਹੀ ਹੈ? ਕੀ ਉਹ ਕਿਸੇ ਅਜਿਹੇ ਸੰਸਥਾ 'ਚ ਨਹੀਂ? ਉਹ ਕਹਿੰਦੇ ਵੀ ਸਾਡੇ ਤੇ ਇਹ ਵੀ ਦਬਾਅ ਬਣਾਇਆ ਜਾਂਦਾ ਰਿਹਾ ਕਿ ਤੁਸੀਂ ਐਲਾਨ ਕਰ ਦਿਓ ਆ ਕੇ ਸੰਗਤ 'ਚ ਕਿ 2 ਦਸੰਬਰ ਦੇ ਜੋ ਹੁਕਮਨਾਮੇ ਸੀ, ਜੋ ਫੈਸਲੇ ਦੇ ਪਿੱਛੇ ਤਾਂ ਜੀ bjp RSS ਸੀ। ਕਹਿੰਦੇ ਕਹਿ ਦਿਓ। ਕਹਿੰਦੇ ਅਸੀਂ ਕਿਹਾ ਕਿ ਨਾ, ਠੀਕ ਹੈ, ਜੇ ਉਸ ਸਮੇਂ ਉਹ ਨਹੀਂ ਸੀ ਕਿ ਤਾਂ ਅੱਜ ਤਾਂ ਨਹੀਂ ਕੋਈ ਪਿੱਛੇ, ਇਹ ਵੀ ਸਵਾਲ ਹੈ। ਸੋ ਇਹ ਦੋਵੇਂ ਪਾਸੇ ਸਵਾਲ ਹੈ। ਜਿੱਥੇ ਬਾਦਲ ਧਿਰ ਲਈ ਸਵਾਲ ਖੜ੍ਹੇ ਹੋ ਗਏ, ਉੱਥੇ ਜਥੇਦਾਰ ਗਿਆਨੀ ਰਘਬੀਰ ਸਿੰਘ ਲਈ ਵੀ ਕਈ ਸਵਾਲ ਖੜ੍ਹੇ ਹੋ ਗਏ। ਪਰ ਉਹਨਾਂ ਦੇ ਕੱਲ੍ਹ ਵਾਲੇ ਫੈਸਲਿਆਂ ਤੋਂ ਬਾਅਦ, ਉਹਨਾਂ ਦੇ ਕੱਲ੍ਹ ਵਾਲੇ ਐਲਾਨ ਤੋਂ ਬਾਅਦ ਅੱਜ ਜਿਵੇਂ ਐਸਜੀਪੀਸੀ ਫੈਸਲਾ ਲੈਂਦਿਆਂ ਅੱਗੇ ਵਧ ਰਹੀ ਹੈ ਬਰਖਾਸਤੀ ਦੀ ਕਾਰਵਾਈ ਤੇ, ਕੀ ਇਹ ਟਕਰਾਅ ਪੰਥਕ ਤੌਰ ਤੇ ਵੱਧਦਾ ਦਿਖ ਰਿਹਾ ਕਿ ਚੈਪਟਰ ਕਲੋਜ਼ ਹੋ ਗਿਆ? ਇਹ ਸਵਾਲ ਬਣਿਆ ਰਹਿਣਾ ਆਉਂਦੇ ਸਮੇਂ ਦੇ ਵਿੱਚ, ਕਿਉਂਕਿ akalidal ਬਾਦਲ ਧਿਰ ਦੇ ਉੱਤੇ ਸਿੱਧਾ ਰਾਜਨੀਤਿਕ ਵਾਰ ਸੀ, ਜਿਹਦੇ ਨਾਲ ਉਹਨਾਂ ਦੀ ਚੱਲ ਰਹੀ ਮੁਹਿੰਮ ਦੇ ਵਿੱਚ ਕਹਿੰਦੇ ਡੈਂਟ ਪੈ ਜਾਊਗਾ ਜੀ, ਨੁਕਸਾਨ ਨਾ ਹੋ ਜਾਊਗਾ ਜੀ, ਪਰ ਉਹ ਤੁਰੇ ਹੋਏ ਨੇ, ਉਹਨਾਂ ਦੇ ਉੱਤੇ ਰਿਐਕਟ ਕਰਨਾ ਠੀਕ ਨਹੀਂ ਸਮਝਿਆ ਕਿ ਜ਼ਿਆਦਾ ਬੋਲਾਂਗੇ ਤਾਂ ਵਿਵਾਦ ਵਧੂਗਾ, ਉਹਨਾਂ ਨੇ ਚੁੱਪ ਧਾਰੀ। ਪਰ ਐਸਜੀਪੀਸੀ ਨੇ ਅੱਜ ਆਪਣਾ ਕੰਮ ਕਰਤਾ। ਸੋ ਕੀ ਹੁਣ ਇਹ ਕੰਮ ਬਾਦਲਾਂ ਨੇ ਕਰਾਇਆ? ਉਹ ਕਹਿੰਦੇ ਵੀ ਜਦੋਂ ਅਸੀਂ ਗੁਰੂ ਸਾਹਿਬ ਦੇ ਤਾਬਿਆ ਬੈਠਦੇ ਸੀ ਤਦ ਵੀ ਕਹਿੰਦੇ ਸੀ ਛੇਤੀ ਤੋਰੋ, ਅੱਜ ਤੋਰਨਾ ਸੀ, ਇਸ ਲਈ ਉਹਨਾਂ ਨੇ ਕੱਲ੍ਹ ਖੁਲਾਸੇ ਕਰਤੇ, ਜਾਂ ਉਹਨਾਂ ਦਾ ਮਨ ਜਾਗ ਪਿਆ, ਜ਼ਮੀਰ ਜਾਗ ਪਈ, ਇਸ ਲਈ ਉਹ ਬੋਲੇ ਤੇ ਅੱਜ ਤਾਂ ਤੋਰੇ। ਇਹ ਦੋ ਹੀ ਸਵਾਲ ਨੇ।
ਇੱਕ ਦੁੱਖ ਭਰੀ ਖਬਰ ਆਸਟ੍ਰੇਲੀਆ ਤੋਂ ਆਈ ਹੈ, ਪੀੜਦਾਇਕ ਵਰਤਾਰਾ ਹੈ ਕਿ ਅਸੀਂ ਜਿਹੜੇ ਮੁਲਕਾਂ 'ਚ ਇਹ ਉਮੀਦ ਨਾਲ ਜਾਂਦੇ ਹਾਂ ਕਿ ਘੱਟੋ ਘੱਟ ਉੱਥੇ ਮਨੁੱਖ ਦੀ ਕਦਰ ਹੈ, ਮਨੁੱਖ ਦਾ ਸਤਿਕਾਰ ਹੈ, ਉਹਨਾਂ ਦੀ ਮਿਹਨਤ ਦਾ ਮੁੱਲ ਹੈ, ਉੱਥੇ ਨਸਲੀ ਹਿੰਸਾ ਵੀ ਹੋਵੇ ਤੇ ਨਸਲੀ ਵਿਵਹਾਰ ਵੀ ਹੋਵੇ। ਇੱਕ ਵਾਰ ਫਿਰ ਇਹ ਵਰਤਾਰਾ ਆਸਟ੍ਰੇਲੀਆ ਤੋਂ ਸਾਹਮਣੇ ਆਇਆ, ਜਦੋਂ ਇੱਕ ਸਿੱਖ ਨੌਜਵਾਨ ਪੰਜਾਬੀ ਮੁੰਡੇ ਦੇ ਉੱਤੇ ਨਸਲੀ ਟਿੱਪਣੀਆਂ ਕੀਤੀਆਂ ਗਈਆਂ ਤੇ ਫਿਰ ਉਹਦੇ ਉੱਤੇ ਵਾਰ ਵੀ ਕੀਤਾ ਗਿਆ, ਉਹਦੀ ਨੱਕ ਦੀ ਹੱਡੀ ਤੋੜੀ ਗਈ। ਬਿਲਕੁਲ ਜੀ, ਆਸਟ੍ਰੇਲੀਆ ਦੇ ਜਲੌਂਗ ਸ਼ਹਿਰ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਉੱਤੇ ਨਸਲੀ ਹਮਲਾ ਕੀਤਾ ਗਿਆ। 22 ਵਰ੍ਹਿਆਂ ਦਾ ਇਹ ਨੌਜਵਾਨ ਹੈ ਹਰਮਨਪ੍ਰੀਤ ਸਿੰਘ। ਜਿੰਮ ਤੋਂ ਬਾਹਰ ਆਇਆ ਤਾਂ ਤਿੰਨ ਮੁੰਡਿਆਂ ਨੇ ਘੇਰਿਆ, ਉਹਦੇ ਉੱਤੇ ਹਮਲਾ ਕੀਤਾ, ਉਹਦੀ ਨੱਕ ਦੀ ਹੱਡੀ ਤੋੜੀ ਤੇ ਮਤਲਬ ਕਿ ਬਹੁਤ ਭੱਦੇ ਸ਼ਬਦ ਬੋਲੇ, ਵਾਪਸ ਜਾਣ ਦੀਆਂ ਗੱਲਾਂ ਕੀਤੀਆਂ। ਸੋ ਇਹ ਘਟਨਾ 18 ਫਰਵਰੀ ਦੇਰ ਰਾਤ ਦੀ ਦੱਸੀ ਜਾ ਰਹੀ ਹੈ। 18 ਫਰਵਰੀ ਦੇਰ ਰਾਤ ਮਤਲਬ ਲੰਘਿਆ ਕੱਲ੍ਹ ਹੈ। ਸੋ ਜਦੋਂ ਉਹ ਕਹਿੰਦੇ ਕਿ ਉਹ ਕੋਰੀਆ ਇਲਾਕੇ ਦੇ ਵਿੱਚ ਜਿੰਮ ਦੇ ਵਿੱਚ ਵਰਕਆਊਟ ਕਰ ਰਿਹਾ ਸੀ, ਤਦ ਕੁਝ ਨੌਜਵਾਨ ਅੰਦਰ ਆ ਕੇ ਉਸਦੇ ਉੱਤੇ ਨਸਲੀ ਟਿੱਪਣੀਆਂ ਕਰਨ ਲੱਗੇ ਤੇ ਇਹ ਕਹਿਣ ਲੱਗੇ ਵਾਪਸ ਜਾਓ, ਆਪਣੇ ਮੁਲਕ ਮੁੜ ਜਾਓ। ਤੇ ਹਰਮਨਪ੍ਰੀਤ ਸਿੰਘ ਕਹਿੰਦਾ ਕਿ ਜਦੋਂ ਮੈਂ ਆਪਣਾ ਵਰਕਆਊਟ ਕਰਕੇ ਬਾਹਰ ਆਇਆ ਤਾਂ ਉਹ ਤਿੰਨਾਂ ਨੇ ਮੈਨੂੰ ਘੇਰ ਲਿਆ ਤੇ ਉਹਨਾਂ ਨੇ ਘੇਰ ਕੇ ਮੇਰੇ ਤੇ ਹਮਲਾ ਕੀਤਾ। ਉਹਨਾਂ ਚੋਂ ਇੱਕ ਨੇ ਮੇਰੇ ਨੱਕ ਤੇ ਆਪਣਾ ਸਿਰ ਮਾਰਿਆ ਤੇ ਜਿਹਦੇ ਨਾਲ ਮੇਰੀ ਨੱਕ ਦੀ ਹੱਡੀ ਟੁੱਟ ਗਈ ਤੇ ਨਤੀਜਾ ਕਹਿੰਦੇ ਕਿ ਮੈਂ ਹਸਪਤਾਲ ਦੇ ਵਿੱਚ ਹਾਂ, ਮੈਂ ਮਾਨਸਿਕ ਤੌਰ ਤੇ ਵੀ ਪੀੜਤ ਹਾਂ, ਲੋਕਾਂ ਨੇ, ਸਥਾਨਕ ਲੋਕਾਂ ਨੇ ਹਸਪਤਾਲ ਪਹੁੰਚਾਇਆ, ਚੰਗਾ ਵੀ ਸਾਰਾ ਕੁਛ ਹੈਗਾ। ਸੋ ਕਹਿੰਦੇ ਕਿ ਪਰ ਉਹ ਆਪਣੀ ਗੱਡੀ 'ਚ ਫਰਾਰ ਹੋ ਗਏ। ਉਹਨਾਂ ਨੇ ਪੁਲਿਸ ਕੋਲ ਆਪਣੀ ਸ਼ਿਕਾਇਤ ਦਰਜ ਕਰਾ ਦਿੱਤੀ ਹੈ। ਸੋ ਦੇਖਣਾ ਹੋਵੇਗਾ ਪੁਲਿਸ ਇਸ ਮਸਲੇ ਨੂੰ ਕਿਵੇਂ ਲੈਂਦੀ ਹੈ। ਲਓ ਜੀ, ਰਵਨੀਤ ਸਿੰਘ ਬਿੱਟੂ ਵੀ akalidal ਦੇ ਖਿਲਾਫ ਇੱਕ ਵਾਰ ਫਿਰ ਗਰਜੇ ਨੇ। ਅੱਜ ਕੱਲ੍ਹ congress ਪਾਰਟੀ ਤੇ akalidal ਉਹਨਾਂ ਦੇ ਨਿਸ਼ਾਨੇ ਤੇ ਨੇ, ਸੱਤਾਧਾਰੀ ਧਿਰ ਨੂੰ ਵੀ ਘੇਰਦੇ, ਉਹ ਮਤਲਬ ਪੰਜਾਬ ਦੇ ਵਿੱਚ ਉਹ ਸਰਗਰਮ ਰਹਿਣਾ ਚਾਹੁੰਦੇ ਨੇ, ਨਜ਼ਰ ਆਉਣਾ ਚਾਹੁੰਦੇ ਨੇ। ਇਸ ਵਾਰ ਨਿਸ਼ਾਨੇ ਤੇ ਰਵਨੀਤ ਬਿੱਟੂ ਨੇ akalidal ਨੂੰ ਲਿਆ ਤੇ ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਵਿੱਚ ਵੋਟਾਂ ਦੇ ਲਈ ਇੱਕ ਡੇਰੇ ਦੇ ਪਿੱਛੇ ਲੱਗ ਕੇ ਇਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ। ਰਵਨੀਤ ਬਿੱਟੂ ਆਪਣੇ ਦਾਦਾ ਬੇਅੰਤ ਸਿੰਘ ਹੋਰਾਂ ਦੀ ਦਿਨ ਮਨਾਉਣ ਦੇ ਲਈ ਚੰਡੀਗੜ੍ਹ ਦੇ ਵਿੱਚ ਸੀਗੇ ਤੇ ਮੀਡੀਆ ਨਾਲ ਮੁਖਾਤਿਬ ਹੁੰਦਿਆਂ ਉਹਨਾਂ ਨੇ ਕਿਹਾ, ਆਸ਼ੂ ਦਾ ਸਵਾਲ ਆ ਗਿਆ ਵੀ ਕਿ ਹੈਂ ਆਸ਼ੂ ਨੂੰ ਕਦੋਂ ਲਿਆ ਰਹੇ ਹੋ ਜੀ bjp 'ਚ? ਉਹ ਕਹਿੰਦੇ ਨਾ ਨਾ ਨਾ, ਉਹ congress 'ਚ ਰੱਖਿਆ ਹੋਇਆ ਸੀ ਕਿਉਂਕਿ ਉੱਥੇ congress 'ਚ ਰਹਿ ਕੇ ਉਹ ਸਾਡਾ ਹੀ ਕੰਮ ਕਰ ਰਿਹਾ, ਇਸ ਲਈ ਉਹਨੂੰ ਲਿਆਉਣ ਦੀ ਲੋੜ ਨਹੀਂ ਕਿ ਜੇ ਉਹ ਇੱਧਰ ਆ ਗਿਆ ਵੀ ਸਾਡਾ ਕੰਮ, ਪਤਾ ਨਹੀਂ ਹੁਣ ਇਹ ਤੰਜ ਦੇ ਰੂਪ 'ਚ ਹੈ ਜਾਂ ਆਸ਼ੂ ਦੀਆਂ ਮੁਸ਼ਕਲਾਂ ਵਧਾਉਣ ਦੇ ਲਈ ਹੈ। ਸੋ ਇਹ ਤਾਂ ਰਵਨੀਤ ਬਿੱਟੂ ਜਾਣਨ, ਪਰ ਅੱਜ akalidal ਦੇ ਉੱਤੇ ਜ਼ਿਆਦਾ ਉਹਨਾਂ ਦਾ ਫੋਕਸ ਸੀਗਾ। akalidal ਕਹਿੰਦੇ ਪੰਜਾਬ ਦੇ ਵਿੱਚ ਚਿੱਟਾ ਲਿਆਉਣ ਵਾਲਾ, ਸਾਰੇ ਜਾਣਦੇ ਨੇ, ਇਹ ਰਵਨੀਤ ਬਿੱਟੂ ਕਹਿ ਰਿਹਾ। akalidal ਨੇ ਸੱਤਾ ਹਾਸਲ ਕਰਨ ਦੇ ਲਈ ਕਹਿੰਦੇ ਇੱਕ ਡੇਰੇ ਦਾ ਸਾਥ ਮੰਨਣ ਦੇ ਲਈ ਬੇਅਦਬੀਆਂ ਕਰਾਤੀਆਂ, ਕਹਿੰਦੇ ਸਾਰਾ ਪੰਜਾਬ ਜਾਣਦਾ।
ਇਹਦੇ ਉੱਤੇ ਫਿਰ akalidal ਦੇ ਬੁਲਾਰੇ ਸਾਹਮਣੇ ਆਏ, ਉਹਨਾਂ ਨੇ ਕਿਹਾ ਵੀ ਕਿ ਰਵਨੀਤ ਬਿੱਟੂ ਨਵਾਂ ਨਵਾਂ ਭਾਜਪਾ ਹੀ ਬਣਿਆ, ਇਸ ਲਈ ਉਹਦੀਆਂ ਗੱਲਾਂ ਨੂੰ ਜ਼ਿਆਦਾ ਗੰਭੀਰਤਾ ਨਾਲ ਨਾ ਲਿਓ, ਕਿਉਂਕਿ ਉਹਨੂੰ ਆਦਤ ਹੈ ਅਜਿਹਾ ਝੂਠ ਬਿਆਨ ਕਰਨ ਦੀ, ਉਹ ਹਲਕੀ ਰਾਜਨੀਤੀ ਕਰਦਾ, ਉਹਦੀ ਸਮਝ ਦਾ ਪੱਧਰ ਅਜਿਹਾ। ਉਹਨਾਂ ਨੇ ਵੀ ਮੋੜਵਾਂ ਜਵਾਬ ਦਿੱਤਾ। ਪਰ ਰਵਨੀਤ ਬਿੱਟੂ ਹੋਰੀ ਲਗਾਤਾਰ ਹੁਣ ਮਤਲਬ ਕਿ ਪਹਿਲਾਂ rahulgandhi ਨਾਲ ਉਲਝੇ, rahulgandhi ਟਿੱਪਣੀ ਤੋਂ ਬਾਅਦ ਫਿਰ ਉਹਦੇ ਤੇ modi ਤੱਕ ਉਹਦੇ ਪਿੱਠ ਤੇ ਖਲੋਤੇ, ਪਰ ਉਹ ਮਾਹੌਲ ਬਣਿਆ ਨਹੀਂ ਜਿਹੜੇ ਮਾਹੌਲ ਦੀ ਉਮੀਦ bjp ਤੋਂ ਲੈ ਕੇ ਰਵਨੀਤ ਬਿੱਟੂ ਨੇ ਕੀਤੀ ਸੀ। ਫਿਰ ਉਹ kissanandolan ਦੇ ਹਵਾਲੇ ਨਾਲ ਪ੍ਰਿਯੰਕਾ ਗਾਂਧੀ ਦੇ ਸ਼ਿਕਾਇਤ ਕਰਨ ਦੇ ਹਵਾਲੇ ਨਾਲ ਆਏ ਸਾਹਮਣੇ ਕਿ ਮੈਂ ਕਰੂੰਗਾ ਸ਼ਿਕਾਇਤ। ਉਹ ਜੀਰਾ ਕਹਿੰਦਾ ਭਰਾਵਾ ਤੈਂ ਤਾਂ ਸਾਡੀਆਂ ਪੱਗਾਂ ਲਾਹੀਆਂ, ਹੈ ਨਾ, ਕਿ ਉਹ 'ਚ ਪ੍ਰਿਯੰਕਾ ਗਾਂਧੀ ਨੂੰ ਕਿਉਂ ਵੜ ਰਿਹਾ? ਤੇ ਇੱਧਰ ਇਹ ਕਹਿੰਦਾ ਜੀ ਪ੍ਰਿਯੰਕਾ ਗਾਂਧੀ ਨੂੰ ਇਰਾਦੇ ਨਾਲ ਮੈਨੂੰ ਮਾਰਨ ਲਈ ਭੇਜਿਆ ਸੀ, ਮਰਵਾਉਣ ਲਈ। ਮਤਲਬ ਇੰਨੀ ਦੇਰ ਬਾਅਦ ਚੇਤੇ ਆਇਆ, ਇਹ ਸਾਜ਼ਿਸ਼ ਤਾਂ ਹੁਣ ਉੱਥੇ ਕਹਿੰਦੇ ਨਹੀਂ ਮੇਰੇ ਖਿਆਲ ਆਇਆ। ਤੇ ਇਹ ਮਸਲਾ ਤੇ ਹੁਣ ਇਹ ਪਹਿਲੂ ਦੇ ਉੱਤੇ ਵੀ ਉਹਨਾਂ ਨੇ ਆਪਣਾ ਵੱਡਾ ਨੁਕਤਾ ਸਾਂਝਾ ਕੀਤਾ। ਸੋ ਉਹਨਾਂ ਦੇ ਨਿੱਤ ਆ ਰਹੇ ਬਿਆਨ ਕਿ ਉਹ punjab 'ਚ bjp ਦਾ ਚਿਹਰਾ ਮੋਹਰਾ ਬਣਨ ਲਈ ਉਤਾਵਲੇ ਨੇ, ਜਾਂ ਉਹਨਾਂ ਨੂੰ ਪਾਰਟੀ ਵੱਲੋਂ ਕੋਈ ਟਾਸਕ ਮਿਲਦਾ, ਜਾਂ ਆਪ ਮੁਹਾਰੇ ਜਦੋਂ ਉਹਨਾਂ ਦੇ ਮੂਹਰੇ ਮਾਈਕ ਆ ਜਾਂਦਾ ਤਾਂ ਉਹ ਕਿਸੇ ਵੀ ਤਰ੍ਹਾਂ ਦੀ ਟਿੱਪਣੀ ਕਰਨ ਲਈ ਸਾਹਮਣੇ ਆ ਜਾਂਦੇ ਨੇ। ਜੋ ਵੀ ਹੋਵੇ, ਚਰਚਾ 'ਚ ਵੀ ਰਹਿੰਦੇ ਨੇ ਰਵਨੀਤ ਬਿੱਟੂ, ਵਿਵਾਦ 'ਚ ਵੀ ਰਹਿੰਦੇ ਨੇ ਤੇ bjp ਦੇ ਚਿਹਰੇ ਮੋਹਰੇ ਵੀ ਨੇ। ਸੋ ਦੇਖਦੇ ਹਾਂ ਕੌਣ ਕੀ ਖੱਟਦਾ ਜੀ, ਪਰ ਰਾਜਨੀਤੀ ਪੂਰੀ ਸਰਗਰਮੀ ਨਾਲ ਅੱਗੇ ਵਧ ਰਹੀ ਹੈ। ਧਿਆਨ ਟਾਰਗੇਟ ਸਾਰਿਆਂ ਦਾ 2027 ਹੈ। ਬਹੁਤ ਬਹੁਤ ਸ਼ੁਕਰੀਆ।